ਚੀਫ ਮਿਨਿਸਟਰ ਦਾ ਅਧਿਕਾਰ ਖੇਤਰ ਆ ਉਹਨਾਂ ਨੇ ਸੰਜੀਵ अरोड़ा ਨੂੰ ਬਣਾਇਆ ਵਾ ਉਹ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਨੇ ਉਹਨਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਆ ਹੁਣ ਸਵਾਲ ਇਹ ਹੈਗਾ ਕਿ ਸੰਜੀਵ अरोड़ा ਨੂੰ ਮਹਿਕਮਾ ਕਿਹੜਾ ਦਿੰਦੇ ਨੇ ਇੰਡਸਟਰੀ ਤੇ ਐਨਆਰਆਈ ਐਨਆਰਆਈ ਦੇ ਦਿੱਤਾ ਤੇ ਇੱਕ ਇੰਡਸਟਰੀ ਦੇ ਦਿੱਤਾ ਜੀ ਓਕੇ ਅ ਇੰਡਸਟਰੀ ਦਾ ਵੀ ਵੈਰੀਫਾਈ ਕਰਨਾ ਪਊਗਾ ਕਿ ਅਗਰ ਸੰਜੀਵ ਰੋੜਾ ਦੀ ਪਹਿਲਾਂ ਨਾ ਇਹਨਾਂ ਦੀ ਇੱਕ ਕਰਾਉਨ ਘਿਓ ਮਿਲ ਸੀ ਪੁਰਾਣੀ ਲੁਧਿਆਣੇ ਚ ਆਈ ਡੋਨਟ ਨੋ ਵੈਦਰ ਉਹ ਐਗਜ਼ਿਸਟ ਕਰਦੀ ਕਿ ਨਹੀਂ ਕਰਦੀ ਅਗਰ ਉਹ ਮਿਲ ਐਗਜ਼ਿਸਟ ਕਰਦੀ ਜਾਂ ਇਹ ਕੋਈ ਆਪਣੀ ਇੰਡਸਟਰੀ ਚਲਾਉਂਦਾ 댓 ਮੀਨਸ ਦਿਸ ਇਸ ਅ ਕਨਫਲਿਕਟ ਆਫ ਇੰਟਰਸਟ ਫਿਰ ਇਹਨਾਂ ਦਾ ਮਿਨਿਸਟਰ ਬਣਾਉਣਾ ਵਾਜਬ ਨਹੀਂਗਾ ਕੇਜਰੀਵਾਲ ਪੜਿਆ ਲਿਖਿਆ ਆਦਮੀ ਆ ਆਪਣੇ ਆਪ ਨੂੰ ਕਹਿੰਦਾ ਮੈਂ ਆਈਆਰਐਸ ਰਿਟਾਇਰਡ ਵਾਟਐਵਰ ਇਸਤੀਫਾ ਦਿੱਤਾ ਇਹ ਦਿਸ ਇਸ ਡਾਇਰੈਕਟ ਕਨਫਲਿਕਟ ਆਫ ਇੰਟਰਸਟ ਜਿੱਦਾਂ ਹੁਣ ਉਹਦਾ ਜ਼ਿਆਦਾ ਕੰਮ ਰੀਅਲ ਏਸਟੇ ਲੋਕਲ ਗਵਰਨਮੈਂਟ ਦਾ ਮਹਿਕਮਾ ਦਿੰਦੇ ਤਾਂ ਫਿਰ ਉਹ ਸਿੱਧਾ ਉਹ ਵੀ ਕਨਫਲਿਕਟ ਆਫ ਇੰਟਰਸਟ ਆ ਜਿੱਥੋਂ ਤੱਕ ਧਾਲੀਵਾਲ ਨੂੰ ਬਣਾਇਆ ਹਟਾਇਆ ਗਿਆ ਦੇਖੋ ਧਾਲੀਵਾਲ ਇੱਕ ਲਾਊਡ ਮਾਉਥ ਸੀਗਾ ਧਾਲੀਵਾਲ ਦੀ ਇਨਕੰਪੀਟੈਂਸ ਅੱਜ ਦੀ ਨਹੀਂ ਉਹ ਪੁਰਾਣੀ ਡਿਕਲੇਅਰ ਹੋ ਚੁੱਕੀ ਜਿੰਨੇ ਮਹਿਕਮੇ ਸਾਰੇ ਉਹਦੇ ਤੋਂ ਖੋ ਗਏ ਹੀ ਵਾਸ ਬੇਸਿਕਲੀ ਐ ਮਿਨਿਸਟਰ ਵਿਦਆਊਟ ਅ ਪੋਰਟਫੋਲੀਓ ਐਨਆਰਆਈ ਦੀ ਕਿਸੇ ਦੀ ਮਦਦ ਨਹੀਂ ਕੀਤੀ ਆ ਪਿਛਲੇ ਦਿਨਾਂ ਜਲਾਲਜੀਤ ਭੁੱਲਰ ਦੇ ਖਿਲਾਫ ਇੰਨਾ ਰੌਲਾ ਪਿਆ ਐਨਆਰਆਈ ਔਰਤ ਲੈਂਡ ਗ੍ਰੈਬ ਦੇ ਇਲਜ਼ਾਮ ਲਾਉਂਦੀ ਇਹਦਾ ਕੋਈ ਮਦਖਲਤ ਨਹੀਂ ਕੀਤੀ ਇੱਕ ਜਗਰਾਉਂ ਚ ਐਨਆਰਆਈ ਦੀ ਕੋਠੀ ਦਬਲੀ ਸੀ ਸਰਬਜੀਤ ਕੌਰ ਮਾਨੁਕੇ ਨੇ ਐਮਐਲਏ ਨੇ ਉਹ ਅਸੀਂ ਬੜੀ ਮੁਸ਼ਕਲ ਨਾਲ ਉਹਦੀ ਛਡਾਈ ਉਹਦੇ ਉਹਦੇ ਤੇ ਇਹਦਾ ਕੋਈ ਰੋਲ ਨਹੀਂ ਸੀਗਾ ਕਿਸੇ ਐਨਆਰਆਈ ਦੀ ਆ ਜਿਹੜਾ ਪੰਨੂ ਆ ਬਲਤੇਜ ਇਹਨੇ ਇੱਕ ਐਨਆਰਆਈ ਨੂੰ ਬਹੁਤ ਟੌਰਚਰ ਕੀਤਾ ਮੈਂਟਲੀ ਇਹਦਾ ਕੋਈ ਰੋਲ ਨਹੀਂ ਸੀਗਾ ਤੇ ਜੇ ਜਿਹੜਾ ਮਿਨਿਸਟਰ ਡਿਪਾਰਟਮੈਂਟ ਵਾਲਾ ਜੇ ਉਹਨੇ ਕੋਈ ਐਨਆਰਆਈ ਦੀ ਮਦਦ ਨਹੀਂ ਕਰਨੀ ਤਾਂ ਕੱਡੇ ਚੰਗਾ ਵਾ ਔਰ ਵੈਸੇ ਵੀ ਮੈਂ ਸਮਝਦਾ ਕਿ ਆਈ ਥਿੰਕ ਕਿ ਆ ਪਿਛਲੇ ਦਿਨਾਂ 'ਚ ਇਹਨੇ ਬਹੁਤ ਕੋਸ਼ਿਸ਼ ਕੀਤੀ ਗਾਂ ਵਧ ਕੇ ਸਾਰੇ ਵਿਰੋਧੀਆਂ ਨੂੰ ਗਾਲਾਂ ਕੱਢੀਆਂ ਇਹਨੂੰ ਸਿਗੀ ਕਿ ਮੈਨੂੰ ਕਿਸੇ ਕੱਢਣ ਨਾ ਪਰ ਉਹ ਜੋ ਕਹਿੰਦੇ ਕੁਦਰਤ ਬਹੁਤ ਬਿਆਨਤਾ ਹੈ ਪਰ ਆਪਣੇ ਆਪ ਨੂੰ ਸਭ ਤੋਂ ਫੇਥਫੁਲ ਮੰਨਦੇ ਸੀ ਕਹਿੰਦੇ ਜੀ ਮੈਂ ਤੇ ਸਿਪਾਹੀਆਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਦਾ ਤੋਂ ਬਸ ਉਹ ਆਮ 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 ਆਦਮੀ ਪਾਰਟੀ ਨੇ ਉਹਨੂੰ ਵੱਡੇ ਸਿਪਾਹੀ ਦਾ ਇਨਾਮ ਦਿੱਤਾ ਪਰ ਕੁਲਦੀਪ ਢਾਲੀਵਾਲ ਕੋ ਇੱਕ ਇੱਕ ਕਰਕੇ ਮਹਿਕਮੇ ਖੋਣਾ ਉਦਾਂ ਹੁਣ ਮੱਝ ਜਿਹਦੇ ਲੀਡਰ ਜਿਹੜਾ ਸੀ ਉਹ ਕਹਿੰਦੇ ਸੀ ਮੈਂ ਬੜੇ ਵੱਡੇ ਕਾਰਦਾ ਲੀਡਰ ਹੈ ਜੀ ਚਲੋ ਯਾਰ ਮੈਂ ਇਹਨਾਂ ਗੱਲਾਂ ਚ ਇਨਵੋਲਵ ਹੀ ਨਹੀਂ ਹੁੰਦਾ ਇਹ ਇਹ ਸਾਰੇ ਸੈਲਫ ਸਟਾਈਲਡ ਲੀਡਰ ਬਣ ਜਾਂਦੇ ਨੇ ਲੀਡਰ ਜਿਹੜਾ ਨਾ ਜੀ ਉਹ ਇਸਟੈਬਲਿਸ਼ ਹੁੰਦਾ ਜਦੋਂ ਰਿਪੀਟਿਡਲੀ ਇਲੈਕਸ਼ਨ ਜਿੱਤ ਕੇ ਕਿਤੇ ਕਿਸੇ ਮੁਕਾਮ ਤੇ ਪਹੁੰਚਦਾ ਇਹ ਤਾਂ ਹਲੇ ਪਹਿਲੀ ਪਹਿਲੀ ਵਾਰ ਇਹ ਮਾਫ ਕਰਨਾ ਚੰਗਾ ਲੱਗਦਾ ਇਹ ਤੁੱਕੇ ਵਾਲੇ ਬੰਦੇ ਨੇ ਔਰ ਇਹਦਾ ਜਿਹੜਾ ਬਿਵਹਾਰ ਸੀ ਅਸੈਂਬਲੀ ਦੇ ਅੰਦਰ ਆਪਣੇ ਵਿਰੋਧੀਆਂ ਨੂੰ ਬਹੁਤ ਗਲਤ ਭਾਸ਼ਾ ਚ ਬੋਲਦਾ ਸੀਗਾ ਉਹਦਾ ਨਾਮ ਆਮ ਆਦਮੀ ਪਾਰਟੀ ਨਾਲ ਨਾ ਦੇਖਦਾ ਸੀ ਵਿਕਰਮ ਕਟੀਏ ਦੇ 4 ਦਿਨ ਦਾ ਰਿਮਾਂਡ ਹੋਰ ਵਧਿਆ ਜੀ ਮੈਂ ਬਾਕੀ ਗੱਲਾਂ ਸਾਰੀਆਂ ਬਾਹਰ ਆਣ ਕੇ ਗੱਲ ਕਰਦਾ ਤਾਂ ਹਣਾ ਲੈਟ ਮੀ ਲੈਟ ਮੀ ਜਸਟ ਮੀਟ ਸਰ ਤੁਸੀਂ ਕੋ ਮੈ ਮੈਨੂੰ ਪਹਿਲਾਂ ਕੋਮਰ ਪਹਿਲਾਂ ਇੱਕ ਸਵਾਲ ਹੈ ਕਿ ਅੱਜ ਕੋਰ ਸਾਹਿਬ ਨਾਲ ਮਿਲਣ ਵਾਸਤੇ ਪਹੁੰਚੇ ਹੋ ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਦੇਖੀਦਾ ਕੋ ਦੇਖੋ ਤੁਸੀਂ ਦੇਖੋ ਪੰਜਾਬ ਦੇ ਵਾਤਾਵਰਨ ਕੀ ਆ ਆਮ ਆਦਮੀ ਪਾਰਟੀ ਕਿੱਡੀ ਆਫ ਟ੍ਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ ਉਸ ਦਿਨ ਇੱਕ ਕਰਪਟ ਆਦਮੀ ਨੂੰ ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨੀਆਂ ਡਾਕਟਰ ਵਿਜੇ ਸਿੰਘਲਾ ਆਪ ਹੀ ਕਿਹਾ ਚੀਫ ਮਿਨਿਸਟਰ ਨੇ ਕਿਸੇ ਨੇ ਨਹੀਂ ਕਿਹਾ ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ ਉਸ ਦਿਨ ਹੀ ਉਹਨੂੰ ਕਲੀਨ ਚਿੱਟ ਦਿੱਤੀਗੀ ਤੁਸੀਂ ਅੰਦਾਜ਼ਾ ਲਾ ਲਓ ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ ਸੁਥਰੇ ਅਖਸ ਦੇ ਬੰਦੇ ਸੀ ਕੁਮਰ ਵਿਜੇ ਪ੍ਰਤਾਪ ਵਰਗੇ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਸੋ ਇਹ ਮਾੜੇ ਦਿਨਾਂ ਦੇ ਨਿਸ਼ਾਨੇ ਪਹਿਲਾਂ ਪਹਿਲਾਂ ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ ਜੀ ਮੀਡੀਆ ਦੀ ਆਵਾਜ਼ ਦਬਾਈ ਗਈ ਹੁਣ ਜਿਹੜੇ ਵਿਧਾਇਕ ਕੁਝ ਬੋਲਦੇ ਨੇ ਆਪਣੀ ਸਰਕਾਰ ਨੂੰ ਮੁੱਦੇ ਚੁੱਕਦੇ ਨੇ ਪਰ ਉਹਨਾਂ ਨੂੰ ਵੀ ਹਟਾਇਆ ਜਾਂਦਾ ਹੈ ਇਹਦੇ ਤੋਂ ਵੀ ਬ੍ਰਾਡਰ ਗੱਲ ਮੈਂ ਕਹਿਣਾ ਅੱਜ ਪੰਜਾਬ ਇੱਕ ਅਨਅਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ ਪੀਸਫੁੱਲ ਪ੍ਰੋਟੈਸਟ ਜਿਹੜਾ ਸਾਡਾ ਡਾਕਟਰ ਬਾਬਾ ਸਾਹਿਬ ਉਮੀਦ ਕਰਦੀਆਂ ਫੋਟੋਆਂ ਤਾਂ ਟੰਗੀਆਂ ਲੇਕਿਨ ਉਹਨਾਂ ਦਾ ਗਲਾ ਘੁੱਟਰੇ ਨੇ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਆ ਔਰ ਜਿਹੜਾ ਬਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਨਾਲ ਕੀ ਕਸੂਰ ਆ ਉਹਨਾਂ ਦੇ ਘਰਾਂ ਤੱਕ ਦਹਿਸ਼ਤ ਪਾਈ ਜਾ ਰਹੀ ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ ਇੱਕ ਵਿਸ਼ਿਅਸ ਪ੍ਰੋਪਾਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਸਟੈਬਲਿਸ਼ਮੈਂਟ ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ ਕਹਿਣ ਲੱਗੇ ਜੀ ਖੈਰੇ ਕੋਲ ਜਾਲੀ ਪਾਸਪੋਰਟ ਨੇ ਮੈਂ ਮੈਨੂੰ ਜਾਲੀ ਪਾਸਪੋਰਟ ਰੱਖਣ ਦੀ ਦਸੂ ਕੀ ਲੋੜ ਸੀ ਫਿਰ ਕਹਿੰਦੇ ਜੀ ਕਿ ਖ ਇੰਨਾ ਇਹ ਫਰੋਡਲੈਂਡ ਪ੍ਰੋਪਾਗੈਂਡਾ ਹੁੰਦਾ ਸਾਰਾ ਮੇਰੇ ਕੋਲੋਂ ਬਾਅਦ ਵਿੱਚ ਇੱਕ ਦੁੱਖੀ ਇੱਕ ਦੁੱਖੀ ਵੀ ਨਹੀਂ ਲੱਭੀ ਹੋਰ ਇਸ ਕਰਕੇ ਹਾਂ ਇਸ ਮੀਡੀਆ ਟ੍ਰਾਈ ਇਸ ਡਿਫੀਨਿਟਲੀ ਇੱਕ ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ ਅ ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ ਬਾਕੀ ਗੱਲਾਂ ਮੈਂ ਤੁਹਾਡੇ ਨਾਲ ਕਮਰ ਵਿੱਚ ਬੱਲਾਵਾ ਗਿਆ ਸੋ ਇਹ ਸੰਖੇਰਾ ਸਰ ਤੁਸੀਂ ਦੇਖ ਰਹੇ ਹੋ ਜੂਰ ਵਿਜੇ ਪ੍ਰਤਾਪ ਹੋਰਾਂ ਨੂੰ ਮਿਲਣ ਲਈ ਪਹੁੰਚੇ ਨੇ